ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਪੁਰੀ ਸਾਹਿਬ। ਆਪਾਂ ਜਲ ਪਾਣੀ ਛਕਿਆ, ਲੰਗਰ ਸਾਹਿਬ 'ਚ ਪਹੁੰਚ ਗਏ ਤੇ ਇੱਧਰ ਸੇਵਾਵਾਂ ਚੱਲ ਰਹੀਆਂ ਸੀ। ਸਾਰਾ ਦੇਖ ਰਹੇ ਕਿ ਕਿੱਥੇ ਸੇਵਾ ਮਿਲੇਗੀ ਤੇ ਬੀਬੀਆਂ ਉੱਦਣ ਪਰਮਲ ਕੱਢ ਰਹੀਆਂ ਸੀ ਡਰੰਮ ਚੋਂ ਤੇ ਕਹਿੰਦੀਆਂ ਸੀ ਕਿ ਅੱਜ ਇਹ ਸੇਵਾ ਮਿਲੀ ਹੋਈ ਆ ਤੇ ਆਪਾਂ ਇਹ ਕਰੀਏ। ਤੇ ਮੈਂ ਫਿਰ ਜਾਂਦਿਆਂ ਹੀ ਸ਼ੂਟ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਵਧੀਆ ਲੱਗਾ ਕਰਨ ਡਏ ਤੇ ਉਹ ਹੱਸ ਰਹੇ ਸੀ, ਕਹਿੰਦੇ ਸੀ ਕਿ ਚਲੋ ਤੁਸੀਂ ਓਨਾ ਚਿਰ ਹੀ ਕੱਢਣ ਡਏ ਤੇ ਫਿਰ ਸਾਰੀ ਸੇਵਾ ਸ਼ੁਰੂ ਹੋ ਗਈ। ਪਹਿਲਾਂ ਸਾਰੀ ਕੱਢ ਲਈਏ, ਡਰੰਮ ਖਾਲੀ ਕਰ ਲਿਆ, ਫਿਰ ਬੀਬੀਆਂ ਹੋਰ ਲੱਗ ਪਈਆਂ ਨਾਲ। ਤੇ ਫਟਾਫਟ ਇਹ ਭੈਣ ਬਹੁਤ ਸੇਵਾ ਕਰਦੀ ਨਿਹਚਾ ਨਾਲ, ਇਹਨਾਂ ਸਾਰਾ ਡਰੰਮ ਖਾਲੀ ਕੀਤਾ, ਸਾਰੀਆਂ ਬੀਬੀਆਂ ਫਿਰ ਸਾਈਡ ਤੇ ਕਰੀ ਗਈਆਂ। ਤੇ ਆਪਣਾ ਇਹ ਗੱਫੇ ਪੱਕ ਰਹੇ ਸੀ, ਲਾਗੇ ਹੀ ਲੋਆਂ ਚੱਲ ਰਹੀਆਂ ਸੀ, ਆਲੂ ਵਾਲੇ ਪਰੌਂਠੇ ਬਣ ਰਹੇ ਸੀ। ਤੇ ਸਾਰਾ ਆਲੂ ਦੇ ਪਰੌਂਠੇ ਪੂਰੇ ਸਵੇਰੇ ਦੇ ਟਾਈਮ ਸਾਰਾ ਵਰਤ ਰਹੇ ਸੀ। ਤੇ ਖੁੱਲ੍ਹਾ ਡੁੱਲ੍ਹਾ ਸਵੇਰ ਦਾ ਨਾਸ਼ਤਾ ਹੋ ਰਿਹਾ ਸੀ, ਕਿਉਂਕਿ 10-11 ਵਜੇ ਤੱਕ ਆਲੂ ਦੇ ਪਰੌਂਠੇ ਚੱਲਦੇ ਆ ਜ਼ਿਆਦਾ, ਪਕੌੜੇ, ਆਲੂ ਦੇ ਪਰੌਂਠੇ ਸਭ ਸੰਗਤਾਂ ਨੂੰ ਚੱਲ ਰਹੇ ਹੁੰਦੇ ਆ। ਬੀਬੀਆਂ ਸੇਵਾ ਕਰ ਰਹੀਆਂ ਸੀ ਸਭ। ਹੁਣ ਇੱਧਰ ਆ ਵੇਖੋ ਜੀ, ਸਾਰੇ ਹੁਣ ਧੁੱਪੇ ਖਿਲਾਰੀ ਪਰਮਲ ਸਾਰੀ ਕੱਢੀ ਗਈ ਸੀ ਤੇ ਬੀਬੀਆਂ ਕੋਈ ਸੇਵਾ ਕਰ ਰਹੀਆਂ ਸੀ। ਮੈਂ ਵੀ ਵੇਖ ਰਹੀ ਸੀ ਕਿ ਕਿੱਥੇ ਸੇਵਾ ਮਿਲਦੀ ਆ। ਤੇ ਬੀਬੀਆਂ ਵਿਚਾਰੀਆਂ ਲੱਗੀਆਂ ਸੀ ਕਦੇ ਦੀਆਂ ਹੀ, ਨਾਲ ਨਾਲ ਕੱਢੀ ਜਾ ਰਹੀਆਂ ਸੀ। ਤੇ ਮੈਂ ਹੁਣ ਮੈਂ ਕਰਦੀ, ਤੁਸੀਂ ਤੇ ਵਿੱਚੋਂ ਲਾਈਟ ਚਲੇ ਗਈ, ਮੈਂ ਜਿਵੇਂ ਸ਼ੁਰੂ ਕਰਨ ਲੱਗੀ ਤੇ ਥੋੜ੍ਹੇ ਚਿਰ ਬਾਅਦ ਲਾਈਟ ਮੁੜ ਕੇ ਵਿੱਚ ਵਿੱਚ ਜਾਂਦੀ, ਵਿੱਚ ਵਿੱਚ ਆ ਜਾਂਦੀ ਆ, ਇੱਦਾਂ ਹੋ ਰਿਹਾ ਸੀ। ਬੀਬੀਆਂ ਕਰ ਰਹੀਆਂ ਸੀ ਤੇ ਹੁਣ ਲਾਈਟ ਗਈ ਹੋਈ ਸੀ ਤੇ ਪੱਖਾ ਬੰਦ ਹੋ ਗਿਆ ਸੀ। ਤੇ ਬੀਬੀ ਡਾਉਣ ਲੱਗੀ ਸੀ ਤੇ ਉਹਨੂੰ ਦੱਸਣ ਡਏ ਸੀ ਕਿ ਬੀਬੀ ਜੀ, ਲਾਈਟ ਗਈ ਹੋਈ ਆ। ਹਾਂਜੀ, ਇਹ ਦੇਖੋ ਜੀ, ਆ ਗਈ ਸੀ ਲਾਈਟ ਹੁਣ, ਫਿਰ ਸ਼ੁਰੂ ਹੋ ਗਿਆ ਸੀ ਸਾਰਾ, ਸੰਗਤਾਂ ਡਾਉਣ ਡੀਆਂ, ਸਾਰਾ ਇਹਨੂੰ ਧੁੱਪੇ ਸੁਕਾਇਆ ਜਾ ਰਿਹਾ। ਇਹ ਵੇਖੋ ਵੱਡੇ ਵੱਡੇ ਕੜਾਹੇ ਜੋ ਕਿ ਹੁਣ ਉਹਨਾਂ ਦੀ ਸਫਾਈ ਕੀਤੀ ਜਾਊਗੀ। ਇਹ ਬਰਸੀ ਵਾਲੇ ਦਿਨ ਪੂਰੇ ਸਬਜ਼ੀਆਂ ਦੇ ਭਰੇ ਜਾਣਗੇ, ਬਣਾ ਬਣਾ ਸਬਜ਼ੀਆਂ 'ਚ ਪਾਈਆਂ ਜਾਣਗੀਆਂ। ਤੇ ਇਹਨਾਂ ਨੂੰ ਪੂਰਾ ਸਫਾਈ ਕਰਨ ਲਈ ਰੱਖਿਆ ਹੋਇਆ ਸੀ, ਸਾਰੇ ਸਾਫ਼ ਕੀਤੇ ਜਾਣਗੇ।
ਹਾਂਜੀ, ਹੁਣ ਮੈਨੂੰ ਫਿਰ ਸੇਵਾ ਮਿਲ ਗਈ ਸੀ। ਬੀਬੀਆਂ ਉਹ ਥੋੜ੍ਹਾ ਆਂਹਦੀਆਂ ਅਸੀਂ ਰੈਸਟ ਕਰਦੇ ਹਾਂ, ਹੁਣ ਥੱਕ ਗਏ ਸੀ। ਤੇ ਮੈਂ ਜਿਵੇਂ ਹੀ ਲੱਗੀ, ਲਾਈਟ ਫਿਰ ਚਲੇ ਗਈ। ਤੇ ਥੋੜ੍ਹਾ ਚਲੋ ਫਿਰ ਵਿੱਚੋਂ ਆਉਂਦੀ ਜਾਂਦੀ, ਲਾਈਟ ਬਹੁਤ ਖਰਾਬ ਕਰ ਰਹੀ ਸੀ ਉੱਦਣ, ਤੇ ਪੱਖਾ ਬੰਦ ਹੋ ਜਾਂਦਾ ਸੀ ਤੇ ਥੋੜ੍ਹੀ ਬਹੁਤੀ ਹਵਾ ਹੈਗੀ ਸੀ ਵਿੱਚ ਵਿੱਚ, ਤੇ ਮੈਂ ਕਿਹਾ ਚਲੋ ਓਨਾ ਚਿਰ ਜਿੰਨਾ ਕੁ ਹੁੰਦਾ ਕਰਦੇ ਆ। ਤੇ ਥੋੜ੍ਹਾ ਹਾਂ, ਲਾਈਟ ਹੁਣ ਸ਼ਾਇਦ ਆ ਗਈ ਆ। ਤੇ ਮੈਂ ਫਿਰ ਚਲੋ ਮਹਾਰਾਜ ਨੇ ਸੇਵਾ ਕਰਵਾਈ ਇਹਨਾਂ ਨੇ, ਜੋ ਜੋ ਸੇਵਾ ਮਿਲਦੀ ਆਪਾਂ ਫਿਰ ਬੀਬੀ ਇੱਕ ਮੋਤਬਰ ਬੀਬੀ ਆ ਸਾਰਿਆਂ ਜਥੇ ਦੀ, ਉਹ ਫਿਰ ਦੱਸ ਦਿੰਦੀ ਜਿਹੜੀ ਜਿਹੜੀ ਸੇਵਾ ਜਿਹਨਾਂ ਜਿਹਨਾਂ ਕਰਨੀ ਹੁੰਦੀ ਆ।
ਦੇਖੋ ਬਈ, ਅੱਜ ਕਿੰਨੀ ਭੀੜ ਹੋ ਗਈ, ਅੱਜ ਹੀ ਕਿੰਨੀਆਂ ਗੱਡੀਆਂ ਲੱਗ ਗਈਆਂ, ਬਹੁਤ ਸੰਗਤ ਹੋ ਗਈ ਅੱਜ। ਕੱਲ੍ਹ ਨੂੰ ਤਾਂ ਹੋਰ ਜ਼ਿਆਦਾ ਹੋ ਜਾਣੀ। ਅਸੀਂ ਪਹੁੰਚ ਗਏ ਹੁਣ, ਅਸੀਂ ਲੰਗਰ ਸਾਹਿਬ ਚੱਲਦੇ ਕਿਤੇ ਕੀ ਛਕਦੇ। ਮੈਂ ਵੀ ਕਿੰਨੀ ਭੀੜ ਹੋ ਗਈ ਅੱਜ। ਹਾਂ, ਅੱਜ ਬਹੁਤ ਭੀੜ ਹੋ ਗਈ, ਅੱਜ ਹੀ ਬੜੀ ਹੋ ਗਈ। ਗੱਡੀਆਂ ਪਤਾ ਨੀ ਲੱਗਣ ਡਿਆ ਕੋਈ, ਕਿੰਨੀ ਗੱਡੀ ਲੱਗੀ, ਕਿੱਥੋਂ ਕਿੱਥੋਂ ਸੇਵਾ ਆ ਗਈ। ਅੱਜ ਸਾਰੀ ਸੰਗਤ ਮਟਰ ਹੀ ਕੱਢ ਰਹੀ।
ਤੇਰੀ ਭੈਣ ਕੀ ਆ, ਭਤੀਜੀ ਆ ਕਿ ਕੀ? ਭੂਆ, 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 ਭੂਆ ਵਾ। ਕਿੰਨੇ ਕਿੰਨੇ ਬਣਵਾਉਣੀ? ਬਾਅਦ ਚ ਮੈਂ ਲਾਊਂ ਉੱਤੇ ਸ਼ਬਦ। ਸ਼ਬਦ ਬਾਅਦ ਚ ਲਾਵਾਂਗੇ। ਲੈ ਭੂਆ।
ਵਿਖਾਵਾਂ ਮੈਂ ਤੇ ਤੈਨੂੰ ਵਿਖਾਉਂਦੀ ਮੈਂ ਗਿਆ ਕਿ ਤੂੰ ਮੇਰੀ ਫੋਟੋ, ਤੈਨੂੰ ਦੱਸਾਂ ਮੈਂ ਫੋਟੋ ਲਾਉਂਦੀ।
ਪਹਿਲਾਂ ਫੁੱਫੜ ਨੂੰ ਵਿਖਾਉਂਗੀ। ਫੁੱਫੜ ਨੂੰ ਵਿਖਾਊਂਗਾ ਮੈਂ ਜਰਾਬਾਂ ਪਾਈਆਂ ਨੇ। ਮੇਰੇ ਕੋ ਗਲਾ ਖਰਾਬ ਹੈ।
ਮੈਂ ਥੋੜਾ ਕਾ ਕੋਈ ਦਿਨ ਮੈਂ ਬਾਜ਼ਾਰੋਂ ਲਿਆ ਦੂੰਗੀ।
ਗਲਾ ਖਰਾਬ ਆ। ਉਹ ਆਂਦੀ
ਸਾਰੀ ਸੰਗਤ ਨੂੰ ਮਿਲੇ।
ਉਦਾਂ ਹੀ ਆ। ਵੇਖੋ ਜੀ, ਬਜ਼ੁਰਗਾਂ ਲਈ ਸੇਵਾ ਕਰ ਰਹੀ ਭੈਣ।
ਉਸ ਤਰ੍ਹਾਂ ਪੰਜੀਆਂ
ਜੋੜੇ ਉਣ ਕੇ। ਚਲੋ ਕੋਈ ਨਹੀਂ ਗਾ। ਜਾਂ ਤੁਹਾਡੇ ਵਿਖਾਓ ਜਿਹੜੇ ਦਿੱਤੇ। ਆਵੇ ਮਾਤਾ ਜੀ ਨੂੰ ਦਿੱਤਾ। ਜਿਹਨੂੰ ਜਿਹਨੂੰ ਜਰਾਬਾਂ ਮਿਲੀਆਂ ਵਿਖਾਓ, ਜਿਹਨੂੰ ਜਿਹਨੂੰ ਜਰਾਬਾਂ ਮਿਲੀਆਂ ਵਿਖਾਓ। ਆ ਵੇਖ, ਆ ਵੇਖੋ, ਮੈਂ ਵੀਡੀਓ ਬਣਾਉਣ ਡਈ ਆ। ਤੁਹਾਨੂੰ ਵੀ ਮਿਲੀਆਂ, ਵਿਖਾਇਓ। ਤੁਸੀਂ ਵੀ ਵਿਖਾਓ। ਲਓ ਜੀ, ਲਓ ਜੀ, ਲਓ ਜੀ।
ਦੇਖੋ ਜੀ, ਦੇਖੋ, ਬਾਜ਼ਾਰ ਲੱਗ ਗਿਆ,
ਬਾਜ਼ਾਰ ਲੱਗ ਗਿਆ, ਬਾਜ਼ਾਰ ਲੱਗ ਗਿਆ।